ہاں جی، ست سری اکال ਗਾਇਜ਼।
ਡਾਕਟਰ ਸਾਹਿਬ ਨੇ ਅੱਜ ਮੈਨੂੰ ਚੈਲੰਜ ਕੀਤਾ ਵਾ।
ਬਿਲਕੁਲ ਜੀ।
ਕੋਲ ਪੁੱਛਦੇ ਆ ਕਿ ਕੀ ਚੈਲੰਜ ਕੀਤਾ ਇਹਨਾਂ ਨੇ।
ਅੱਜ ਗੋਪੀ ਕਹਿੰਦਾ ਮੈਂ ਹਰ ਕੰਮ ਸਫਲ ਕੀਤਾ, ਅਜੇ ਤੱਕ ਸਾਰੇ ਕੰਮ ਪੂਰਨ ਕੀਤੇ ਆ।
ਪੂਰਨ ਕੀਤੇ ਆ।
ਅੱਜ ਦੇਖਦੇ ਆ ਕਿ ਆਹ ਕੰਮ ਪੂਰਾ ਕਰ ਲੈਂਦਾ। ਅੱਜ ਚੈਲੰਜ ਆ ਮੇਰੇ ਵੱਲੋਂ।
ਹਾਂਜੀ।
ਇਹ ਤੂੰ ਪਹਿਲਾਂ ਕਦਮ ਗਿਣ ਕੇ ਆ ਉਹ ਇੱਟਾਂ ਤੱਕ, ਉਹ ਸਾਹਮਣੇ ਇੱਟਾਂ ਤੱਕ ਕਦਮ ਗਿਣ।
ਇੱਕ, ਦੋ, ਤਿੰਨ, ਚਾਰ, ਪੰਜ, ਸੱਤ, ਅੱਠ, ਨੌ, 10, 11, 12, 13, 14, 15, 16।
ਉਹ ਪਿੱਛੇ ਤੱਕ।
16 ਕਦਮ।
ਆ ਜਾ, ਇੱਧਰ ਆ ਜਾ। ਇੱਧਰ ਆ ਜਾਓ, ਆਪ ਵੀ ਇੱਧਰ ਆ ਜਾਓ ਵੀ, ਆਪ ਵੀ ਇੱਧਰ ਆ ਜਾ। ਇਹ ਹੁਣ ਅੱਖਾਂ ਬੰਦ ਕਰਕੇ, ਅੱਖਾਂ ਬੰਦ ਕਰਕੇ ਉਹ ਦੋਨਾਂ ਇੱਟਾਂ 'ਚ, ਉਧਰ ਕੈਮਰਾ ਮਾਰੋ, ਉਧਰ ਕੈਮਰਾਮੈਨ ਉਧਰ ਦੇਖੋ, ਉਹ ਦੋਨਾਂ ਇੱਟਾਂ ਦੇ ਵਿਚਕਾਰ ਦੀ ਜਾਏਗਾ ਮੁੰਡਾ। ਸਾਡੇ ਫੌਜੀ ਸਾਹਿਬ ਆ, ਅੱਜ ਦੇਖਦੇ ਆਂ ਇਹਨਾਂ ਦਾ ਚੈਲੰਜ ਸੈੱਟ ਰਹਿੰਦਾ ਵਾ। ਚਲੋ। ਅੱਛਾ, ਅੱਖਾਂ ਬੰਦ ਕਰੋ। ਅੱਖਾਂ ਨਹੀਂ, ਰੁਮਾਲ ਦਿਓ, ਰੁਮਾਲ। ਲੱਗ ਗਿਆ ਜੀ।
ਚੈਲੰਜ।
ਕਾਲਾ ਰੁਮਾਲ ਦੇ।
ਇਹਨੂੰ ਡਬਲ ਡੁਬਲ।
ਜੇ ਉੱਥੇ ਤੀਕਾਂ ਪਹੁੰਚ ਗਿਆ ਸਹੀ ਤਰੀਕੇ ਨਾਲ, ਤੇ ਇਹਨੂੰ 500 ਰੁਪਇਆ ਇਨਾਮ ਦਿੱਤਾ ਜਾਊਗਾ, ਠੀਕ ਹੈ?
ਤਾੜੀਆਂ।
ਗੱਲਬਾਤ ਕਰ ਲਓ।
ਇੱਕ ਹੋਰ ਬੰਨ੍ਹੋ ਰੁਮਾਲ ਉਦਾਂ ਦੇ।
ਇੱਕ ਹੋਰ ਬੰਨ੍ਹ ਦੇ।
ਸ਼ਰਟ ਲਾਹ ਕੇ ਦੇ ਦਿੰਦੇ।
ਨਹੀਂ, ਨਹੀਂ, ਹੈਗਾ ਫੌਜੀ ਸਾਹਿਬ।
ਕਿੰਨੇ ਆ?
ਮੈਨੂੰ ਹੱਥ ਨਹੀਂ ਦਿਖਣ ਡਿਆ, ਮੈਨੂੰ ਕਿੰਨੇ ਦਿਖਣੇ?
ਠੀਕ ਆ।
ਚਲੋ ਠੀਕ ਆ।
ਨਹੀਂ, ਆਪਾਂ ਯਕੀਨ ਨਹੀਂ ਆ, ਤੂੰ ਵੇਖ ਵੀ ਸਕਦਾ, ਦੂਜਾ ਰੁਮਾਲ ਕੱਢ।
ਆਹ ਲਓ ਦੂਜਾ ਰੁਮਾਲ ਬੰਨ੍ਹ ਦੋ।
ਕਿਉਂਕਿ ਇਹ 500 ਲੈਣ ਲਈ ਕੁਝ ਝੂਠ ਮਾਰ ਸਕਦਾ।
ਕਿਉਂਕਿ ਆਪਾਂ ਰਿਸਕ ਨਹੀਂ ਲੈਣਾ ਇੱਥੋਂ।
ਅਸੀਂ ਤਾਂ ਅੱਖਾਂ ਬੰਨ੍ਹ ਕੇ ਤੇ ਕਬੂਤਰ ਵੇਖ ਦਈਦੇ ਆ।
ਅੱਖਾਂ ਬੰਨ੍ਹ ਕੇ?
ਕਰਕੇ।
ਕਿ ਕਿੰਨੇ ਕਬੂਤਰ ਉੱਡਦੇ ਆ।
ਕਿੰਨੇ ਕਬੂਤਰ ਉੱਡਦੇ।
ਅੱਜ ਫਿਰ ਇਹ ਪਤਾ ਲੱਗੂਗਾ ਕਿ ਤੂੰ ਸਿੱਧਾ ਵਿੱਚੋਂ ਦੀ ਲੰਘ ਜਾਂਦਾ।
16 ਕਦਮ ਹੁੰਦੇ ਪੂਰੇ।
ਅੱਛਾ ਜੀ, ਮੇਰੇ ਵੱਲੋਂ ਇਹਨਾਂ ਨੂੰ 500 ਰੁਪਇਆ ਇਨਾਮ।
ਜਾਵਾਂ ਡਾਕਟਰ ਸਾਹਿਬ?
ਇੱਕ ਮਿੰਟ। ਆਹ 500 ਰੁਪਇਆ ਤੁਹਾਨੂੰ ਦਿੱਤਾ ਜਾਊਗਾ, ਠੀਕ ਹੈ? ਤੇ ਜੇ ਤੁਸੀਂ ਸਿੱਧਾ, 16 ਕਦਮ ਸੀ?
16 ਕਦਮ।
ਜੇ 16 ਕਦਮ ਸਿੱਧਾ ਇੱਟਾਂ ਦੇ ਵਿੱਚ ਚੱਲ ਜਾਏਂਗੇ ਅੱਖਾਂ ਬੰਦ ਕਰਕੇ, ਠੀਕ ਹੈ?
ਠੀਕ ਹੈ, ਚੱਲ ਜਾਣਾ ਮੈਂ।
ਅੱਗੇ ਕੁਝ ਲੱਭ ਰਿਹਾ ਮੈਂ ਕੁਝ?
ਜਾਵਾਂ ਡਾਕਟਰ ਸਾਹਿਬ?
ਹਾਂ।
ਤੇ ਫੌਜੀ ਸਾਹਿਬ ਨੇ ਚੈਲੰਜ ਕੀਤਾ ਕਿ ਮੈਂ ਇਹ 500 ਰੁਪਏ ਤੁਸੀਂ ਮੈਨੂੰ ਦਿਓ ਜੇ ਮੈਂ ਉਹ ਦੋਨਾਂ ਇੱਟਾਂ ਦੇ ਵਿਚਕਾਰ ਚਲਾ ਗਿਆ। ਦੇਖਦੇ ਹਾਂ ਹੁਣ ਜਾ ਸਕਦਾ ਜਾਂ ਨਹੀਂ ਜਾ ਸਕਦਾ। ਇਹ ਚੈਲੰਜ ਕੀਤਾ ਜੀ, ਦੇਖ ਲੈਂਦੇ ਹਾਂ। ਇਹ ਨੋ।
ਨਹੀਂ ਜਾ ਸਕਿਆ, ਨਹੀਂ ਜਾ ਸਕਿਆ।
ਨਾ ਨਾ, ਇਹ ਨਹੀਂ ਜਿੱਤ ਸਕਿਆ।
ਓਕੇ, ਤੁਹਾਡੇ ਵਿੱਚੋਂ ਕੋਈ ਜਾਏਗਾ?
ਤੁਹਾਡੇ ਚੋਂ ਕੋਈ 500 ਰੁਪਇਆ ਲੈਣਾ ਚਾਹੁੰਦਾ?
ਤੁਹਾਨੂੰ 500 ਰੁਪਏ ਮਿਲੂਗਾ।
ਚਲੋ ਜੀ, ਅੱਜ ਸਮੀਤ ਦੀ ਵਾਰੀ ਹੈ।
ਓਕੇ, ਸਮੀਤ ਦੀ ਵਾਰੀ, ਸਮੀਤ ਦੀ ਵਾਰੀ।
ਚਲੋ ਗਾਇਸ, ਮੈਂ ਕਰਨੇ ਜਾ ਰਹਾ ਹੂੰ ਚੈਲੰਜ।
ਹੁਣ ਸੈਕੰਡ ਪਰਸਨ।
ਕੰਪਲੀਟ।
ਚਲੋ ਦੇਖਦੇ ਹਾਂ ਸਮੀਤ 500 ਰੁਪਇਆ ਲੈ ਪਾਤਾ ਜਾਂ ਨਹੀਂ ਲੈ ਪਾਤਾ, ਅਭੀ ਦੇਖਤੇ हैं।
ਓਕੇ, ਰੈਡੀ ਹੈ। ਹੁਣ ਇਹ ਜਾ ਕੇ ਦੇਖੇਗਾ ਕਿ ਇਹ ਦੋਨਾਂ ਇੱਟਾਂ ਦੇ ਵਿਚਕਾਰ ਖੜ੍ਹ ਸਕਦਾ ਅੱਖਾਂ ਬੰਦ ਕੇ।
ਆ 150 ਰੁਪਇਆ ਕਿਸਕਾ ਦਿਖਾ ਰਹੇ?
ਨਹੀਂ ਡਾਕਟਰ ਸਾਹਿਬ, ਮੇਰੇ ਦੋ ਰੁਮਾਲ ਬੰਨੇ, ਇਹਦੇ ਵੀ ਬੰਨੋ।
ਹੁਣ ਦੇਖਦੇ ਹਾਂ।
ਮੇਰੇ ਦੋ ਰੁਮਾਲ ਬੰਨੇ, ਇਹਦੇ ਵੀ ਦੋ ਬੰਨੋ।
ਲਓ ਜੀ, ਕਹਿੰਦਾ ਅਸੀਂ ਮੇਰੇ ਦੋ ਰੁਮਾਲ ਬੰਨੇ, ਇਹਦੇ ਵੀ ਦੋ ਰੁਮਾਲ
ਇਹਨਾਂ ਦੇ ਵੀ ਦੋ ਰੁਮਾਲ ਬੰਨੇ ਜਾਣਗੇ,
ਇਹਦੇ ਵੀ ਦੋ
ਬੰਨੋ,
ਕਿਉਂਕਿ ਪਹਿਲੇ ਦੇ ਵੀ
ਰੁਮਾਲ ਬੰਨੋ।
ਇਸ ਕਰਕੇ ਆਪਾਂ ਇਹਦੇ ਵੀ ਦੋ ਰੁਮਾਲ ਬੰਨ ਦਿੰਦੇ।
ਦੋ ਰੁਮਾਲ ਬੰਨੇ ਸੀ, ਇਸ ਕਰਕੇ
ਦਿਖਣ ਡਿਆ ਕੁਝ?
ਭਾਜੀ, ਮੈਨੂੰ ਕਾਲੇ ਰੁਮਾਲ ਨਾਲ ਨਹੀਂ ਕੋਈ ਦਿਖਣ ਡਿਆ, ਤੁਸੀਂ ਦੋ ਬੰਨਤੇ ਜੀ।
ਹੁਣ ਵੇਖ, ਆਹ ਕਿੰਨੀਆਂ ਉਂਗਲਾਂ
ਚਾਰ।
ਆਹ।
ਬਿਲਕੁਲ ਚੰਗੀ ਤਰ੍ਹਾਂ ਘੁੱਟ ਕੇ ਰੁਮਾਲ ਬੰਨ੍ਹ ਦਿੱਤਾ ਗਿਆ।
ਠੀਕ ਹੈ, ਕੁਝ ਨਹੀਂ ਦੇਦਾ, ਠੀਕ ਆ, ਇਹ ਇਮਾਨਦਾਰੀ ਨਾਲ ਜਾ ਰਿਹਾ।
ਸਾਈਡ 'ਤੇ ਹੋ ਜਾਓ। ਓਕੇ, ਵਨ।
ਜੇ ਇੱਟਾਂ ਦੇ ਵਿੱਚ ਉਹ ਉੱਥੇ ਪਹੁੰਚ ਗਿਆ 16 ਕਦਮ ਸਹੀ, ਤੇ ਇਹਨੂੰ 500 ਰੁਪਏ ਦਿੱਤਾ ਜਾਊਗਾ।
ਇੱਟਾਂ ਦੀ ਗਾੜੀ, ਇੱਟਾਂ ਦੇ ਵਿਚਕਾਰ ਖੜ੍ਹਨਾ ਜਾ ਕੇ। 16 ਕਦਮ ਆ, 16 ਕਦਮ ਬਿਲਕੁਲ ਚੈੱਕ ਕੀਤੇ ਹੋਏ ਆ।
1 2 3।
ਹੁਣ ਇਹ ਦੇਖਦੇ ਹਾਂ ਕਿ ਪਹੁੰਚ ਜਾਂਦਾ ਕਿ ਨਹੀਂ ਪਹੁੰਚ ਜਾਂਦਾ। ਇਹ ਜਾ ਰਿਹਾ ਜੀ, ਆਪਣੇ ਕੌਨਫੀਡੈਂਸ ਦੇ ਨਾਲ ਜਾ ਰਿਹਾ ਅੱਗੇ। ਇਹ ਚਲੋ, ਇਹ ਵੀ ਉਹਨੂੰ ਲੱਗਦਾ ਕਿ ਸ਼ਾਇਦ ਮੈਂ ਸਹੀ ਜਾ ਰਿਹਾ ਹਾਂ।
ਥੋੜਾ ਥੋੜਾ ਅੱਗੇ, ਥੋੜਾ ਕਰਕੇ ਦੇਖ ਲੈ ਗਾੜੀ।
ਇਹ
ਨਹੀਂ, ਇਹ
ਜਿੱਤ ਗਿਆ।
ਨੋ ਨੋ,
ਬਿਲਕੁਲ ਨਹੀਂ ਕਾਮਯਾਬ ਜੀ। ਹੁਣ ਤੁਹਾਡੇ ਚ ਕੋਈ ਬੈਟ ਲਾਉਣਾ ਚਾਹੁੰਦਾ?
ਕਿਉਂਕਿ ਬਹੁਤ ਬਹੁਤ ਦੂਰ ਸੀ ਇੱਟਾਂ, ਇੱਕ ਸਾਈਡ 'ਤੇ ਚਲੇ ਗਿਆ।
ਭਾਜੀ ਦੀ ਵਾਰੀ ਹੁਣ।
ਸੰਗਮ, ਸੰਗਮ, ਲਾਸਟ, ਲਾਸਟ ਸੰਗਮ ਦੀ ਵਾਰੀ।
ਅੱਖਾਂ ਬੰਦ ਕੇ ਕੋਈ ਨਹੀਂ ਜਾ ਸਕਦਾ।
ਕਿੰਨੇ ਕਦਮ ਕਰਨੇ?
ਚਲੋ ਜੀ, ਹੁਣ ਇਹ ਵੀ ਕਹਿ ਰਿਹਾ ਕਿ ਮੈਂ ਜਾ ਕੇ ਦੇਖਦਾ ਵਾਂ।
ਵੱਡਾ ਕਦਮ ਰੱਖ।
ਚਲੋ ਇਹਨੂੰ ਵੀ ਚੈੱਕ ਕਰ ਲੈਂਦੇ ਹਾਂ।
ਅੱਛਾ, ਮੇਰੀ ਗੱਲ ਸੁਣ, ਓਏ, ਇੰਨਾ ਜਿੱਦਾਂ ਜਿਵੇਂ ਤੁਰੇ ਜਾਏ
ਅੱਜ ਕੱਲ੍ਹ ਦੇ ਮੁੰਡਿਆਂ ਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਆ ਕਿ ਮੈਂ ਇਹ ਸਭ ਕੁਛ ਕਰ ਸਕਦਾ ਵਾਂ, ਪਰ ਸਿੱਧਾ ਇਹਨਾਂ ਕੋਲ ਚੱਲ ਨਹੀਂ ਹੁੰਦਾ।
ਇਹ ਹੁਣ ਵੀਰ ਕਹਿੰਦਾ ਮੈਨੂੰ ਕਰਕੇ ਦੇਖੋ, ਮੈਂ ਆਪਣਾ ਚੈਲੰਜ ਕਬੂਲ
ਹੁਣ ਇਹਨੂੰ ਚੈੱਕ ਕਰਦੇ ਹਾਂ ਹੁਣ ਆਪਾਂ।
ਇਹ ਕੌਨਫੀਡੈਂਸ ਆਪਣਾ ਪੂਰਾ ਦਿਖਾਉਣ ਡਿਆ ਵਾ।
ਕਰਦਾ ਵਾਂ।
ਇਹ ਆਂਦਾ ਮੈਂ ਕਰੂੰਗਾ।
ਇਹਨੂੰ ਆਪਣੇ ਆਪ ਤੇ ਬਹੁਤ ਕੌਨਫੀਡੈਂਸ ਆ, ਕਹਿੰਦਾ ਮੈਂ ਕਰਕੇ ਦਿਖਾਵਾਂਗਾ। ਹੁਣ ਅੱਜ ਦੇਖਦੇ ਆ ਕਿ ਇਹ 500 ਰੁਪਿਆ ਇਹ ਲੈ ਸਕਦਾ ਕਿ ਨਹੀਂ ਲੈ ਸਕਦਾ।
ਇਹਨੂੰ ਆਪਣੇ ਆਪ 'ਤੇ ਬਹੁਤ ਕੌਨਫੀਡੈਂਸ ਹੈ ਕਿ ਮੈਂ ਕਰ ਸਕਦਾ ਹਾਂ। ਟਰਾਈ ਕਰ ਲੈਂਦੇ ਹਾਂ।
500 ਰੁਪਿਆ।
ਚਲੋ ਇਹਦੇ ਵੀ ਇੱਕ ਬਲੈਕ ਕਲਰ ਦਾ ਰੁਮਾਲ ਬੰਨ੍ਹ ਦਿੰਦੇ ਹਾਂ। ਉਹਨਾਂ ਦੋਨਾਂ ਦੇ ਵੀ ਰੁਮਾਲ ਬੰਨ੍ਹਿਆ ਸੀ, ਦੋ ਰੁਮਾਲ ਬੰਨੇ ਸੀ, ਇਹਨਾਂ ਦੇ ਵੀ ਦੋ ਹੀ ਬੰਨੇ ਦਿੱਤੇ ਜਾਣਗੇ।
ਕਰਨੈਪ ਕਰਨ ਲੱਗੇ। ਬੰਦ ਬੰਦ ਚੰਗੀ ਤਰ੍ਹਾਂ ਡਾਕਟਰ ਸਾਹਿਬ। ਆਹ ਵੇਖੋ, ਆਹ ਤਾਂ ਤਾਂ ਕੋਲੀ ਨਾ ਵੇਖ ਲੈ, ਕੋਲੀ ਨਾ ਵੇਖ ਲੈ।
ਹੁਣ ਦੇਖਦੇ ਹਾਂ, ਚੈੱਕ ਕਰਦੇ ਹਾਂ ਕਿ ਇਹ ਜਾ ਸਕਦਾ ਕਿ ਨਹੀਂ ਜਾ ਸਕਦਾ। ਦੇਖੋ ਇਹਦੇ ਕਰਮਾਂ 'ਚ 500 ਰੁਪਈਆ ਹੈ ਜਾਂ ਨਹੀਂ ਹੈ।
ਆ ਕਰ ਸਾਈਡ ਤੇ ਹੋ, ਸਾਈਡ ਤੇ।
ਸਾਈਡ 'ਤੇ ਹੋ ਜਾਓ।
ਚਲੋ ਹਾਂਜੀ ਭਾਜੀ, ਇਹ ਸਿੱਧਾ ਕਰੋ।
ਓਕੇ, ਸਿੱਧਾ ਜਾਣਾ ਵਾ।
1
ਜੇਕਰ ਤੁਸੀਂ ਵੀ ਉਹ ਦੋਨਾਂ ਇੱਟਾਂ ਦੇ ਵਿਚਕਾਰ ਜਾ ਕੇ ਖੜ੍ਹ ਜਾਂਦੇ ਹੋ ਤਾਂ ਤੈਨੂੰ 500 ਰੁਪਈਆ ਦਿੱਤਾ ਜਾਊਗਾ।
1 2 3।
ਓਕੇ, ਗੋ। ਇਹ ਤੇ ਪਹਿਲਾਂ ਹੀ ਸਾਈਡ 'ਤੇ ਮੁੜ ਗਿਆ। ਓ no no no, very wrong.
Okay okay okay, ਬਸ ਕੋਈ ਕਾਮਯਾਬ ਨਹੀਂ ਹੋ ਸਕਦਾ। ਜੇਕਰ ਕੋਈ ਕਾਮਯਾਬ ਹੋਣਾ ਚਾਹੁੰਦਾ, 500 ਰੁਪਏ ਲੈਣਾ ਚਾਹੁੰਦਾ, ਤਾਂ ਇੱਥੇ ਆਣ ਕੇ ਬੈਟ ਲਗਾ ਲੇ ਸਾਡੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਦੂਸਰੇ ਨੇ ਵੇਖਾਂਗੇ ਐਡਰ ਕਰਕੇ।